ਮਿਤੀ 21/3/2025 ਨੂੰ ਆਲ ਇੰਡੀਆ ਵਾਲਮੀਕਿ ਖਾਲਸਾ ਦਲ ਵੱਲੋਂ ਅਤੇ ਦਲ ਦੇ ਪ੍ਰਧਾਨ ਅਮਰਜੀਤ ਸਿੰਘ ਗਿੱਲ ਦੀ ਅਗਵਾਈ ਵਿੱਚ ਪਾਰਟੀ ਦੇ ਮੁੱਖ ਦਫ਼ਤਰ ਬਸਤੀ ਲਾਲ ਸਿੰਘ ਵਿਖੇ ਸਾਬਕਾ ਗ੍ਰਹਿ ਮੰਤਰੀ ਭਾਰਤ ਸਰਕਾਰ ਸਰਦਾਰ ਬੂਟਾ ਸਿੰਘ ਜੀ ਦਾ 91ਵਾਂ ਜਨਮ ਦਿਨ ਮਨਾਇਆ ਗਿਆ। ਇਸ ਮੌਕੇ ਮੁੱਖ ਮਹਿਮਾਨ ਵਜੋਂ ਡਾਕਟਰ ਮਾਲਤੀ ਥਾਪਰ, ਸਾਬਕਾ ਕੈਬਨਿਟ ਮੰਤਰੀ, ਵਿਸ਼ੇਸ਼ ਤੌਰ ਤੇ ਪਹੁੰਚੇ। ਇਸ ਮੌਕੇ ਬਾਬਾ ਕੁਲਦੀਪ ਸਿੰਘ ਸੇਖਾ ਵੱਲੋਂ ਡਾਕਟਰ ਮਾਲਤੀ ਥਾਪਰ ਨੂੰ ਸਿਰੋਪਾਓ ਦੇ ਕੇ ਸਨਮਾਨਿਤ ਕੀਤਾ ਗਿਆ ਅਤੇ ਇਸ ਮੌਕੇ ਦਲ ਦੇ ਪ੍ਰਧਾਨ ਅਮਰਜੀਤ ਸਿੰਘ ਗਿੱਲ ਵੱਲੋਂ ਸ਼੍ਰੀਮਤੀ ਮਾਲਤੀ ਥਾਪਰ ਨੂੰ ਆਪਣੇ ਦਫ਼ਤਰ ਦਾ ਦੌਰਾ ਵੀ ਕਰਵਾਇਆ ਗਿਆ ਤੇ ਉੱਥੇ ਲੱਗੀਆਂ ਪੁਰਾਣੀਆਂ ਫੋਟੋਆਂ ਵੀ ਉਹਨਾਂ ਨੂੰ ਦਿਖਾਈਆਂ ਗਈਆਂ। ਇਸ ਮੌਕੇ ਮਾਸਟਰ ਮੰਦਰ ਸਿੰਘ, ਬਲਦੇਵ ਸਿੰਘ, ਮਾਸਟਰ ਕੋਕਰੀ, ਡਾਕਟਰ ਜਗਸੀਰ ਚੰਦ ਪਰਜਾਪਤ, ਚੌਧਰੀ ਚਰਨ ਸਿੰਘ, ਬਲਦੇਵ ਸਿੰਘ ਐਕਸ ਐਮਸੀ, ਭਿੰਦਾ ਸਿੰਘ ਘਾਰੂ, ਲਾਡੀ ਘਾਰੂ, ਕਾਕੂ ਘਾਰੂ, ਕੁਲਦੀਪ ਸਿੰਘ ਮਾਹਲਾ, ਰਾਜੂ ਕਰਿਆਨਾ ਸਟੋਰ, ਵਿਜੇ ਗਿੱਲ, ਵਿੱਕੀ ਗਿੱਲ, ਚੰਨੀ ਭੱਟੀ, ਸੁਖਮੰਦਰ ਸਿੰਘ, ਸੋਹਣ ਸਿੰਘ ਪ੍ਰਧਾਨ, ਬਲਵੀਰ ਸਿੰਘ ਜੇਈ, ਨਛੱਤਰ ਸਿੰਘ ਗਿੱਲ, ਬੇਅੰਤ ਸਿੰਘ ਗਿੱਲ ਦਫ਼ਤਰ ਸੈਕਟਰੀ ਮੌਜੂਦ ਸਨ। Jnewspunjabi ਲਈ ਮੋਗਾ ਤੋਂ ਜੋਗਿੰਦਰ ਸਿੰਘ ਗਿੱਲ ਦੀ ਰਿਪੋਰਟ।
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਾਰੇ ਮਿਲ ਕੇ ਖਾਲਸਾ ਦਲ ਵੱਲੋਂ, ਅਸੀਂ ਵਾਲਮੀਕੀ ਖਾਲਸਾ ਦਲ ਵੱਲੋਂ ਔਰ ਜਿਨ੍ਹਾਂ ਦੇ ਸਰਦਾਰ ਬੂਟਾ ਸਿੰਘ ਜੀ ਨੇ ਸਥਾਪਨਾ ਕੀਤੀ ਸੀ ਔਰ ਸਾਡੇ ਸਰਦਾਰ ਪ੍ਰੀਤਮ ਸਿੰਘ ਜੀ, ਜਿਹੜੇ ਕਿ ਇੰਡੀਆ ਵਾਲਮੀਕੀ ਸਭਾ ਦੇ ਜਿਹੜੇ ਸਰਪ੍ਰਸਤ ਹੈਗੇ ਆ ਔਰ ਸਲਾਹਕਾਰ ਮੁੱਖ ਅਮਰਜੀਤ ਸਿੰਘ ਜੀ ਔਰ ਸਾਡੇ ਸਤਿਕਾਰਯੋਗ ਬਾਬਾ ਜੀ ਵੀ ਇਸ ਦੇ ਮੁੱਖ ਮੈਂਬਰ ਹੈਗੇ ਆ। ਅੱਜ ਆਪਾਂ ਸਾਰੇ ਮਿਲ ਕੇ ਬੂਟਾ ਸਿੰਘ ਜੀ ਦਾ 92ਵੇਂ ਜਨਮ ਦਿਨ ਦਿਹਾੜਾ ਮਨਾ ਰਹੇ ਆ। ਸਰਦਾਰ ਬੂਟਾ ਸਿੰਘ ਜੀ ਨੇ, ਜਿਨ੍ਹਾਂ ਨੇ ਸਾਡੇ ਪੰਜਾਬ ਦੀ ਸ਼ਾਨ ਵਧਾਈ ਔਰ ਕੇਂਦਰੀ ਗ੍ਰਹਿ ਮੰਤਰੀ ਦੇ ਪਦ ਤੇ ਪਹੁੰਚ ਕੇ ਉਹਨਾਂ ਨੇ ਦੇਸ਼ ਦੀ ਸੇਵਾ ਕੀਤੀ। ਅੱਜ ਸਮਾਜ ਨੂੰ, ਦੇਸ਼ ਨੂੰ ਜ਼ਰੂਰਤ ਹੈ ਸਰਦਾਰ ਬੂਟਾ ਸਿੰਘ ਜੀ ਵਰਗੇ ਨੇਤਾ ਦੀ, ਉਹਨਾਂ ਦੇ ਸੁਧਾਰਕ ਦੀ, ਜਿਹੜੇ ਕਿ ਜਾ ਕੇ ਸਮਾਜ ਨੂੰ ਹੋਰ ਵੀ ਅੱਗੇ ਚੜ੍ਹਦੀ ਕਲਾ 'ਚ ਲਿਜਾ ਸਕਣ। ਪਰ ਉਹਨਾਂ ਦੀ ਕਮੀ ਸਾਨੂੰ ਬਹੁਤ ਜ਼ਿਆਦਾ ਮਹਿਸੂਸ ਹੁੰਦੀ ਹੈ। ਪਰ ਫਿਰ ਵੀ ਅੱਜ ਅਸੀਂ ਸਾਰੇ ਇਕੱਠੇ ਹੋ ਕੇ ਉਹਨਾਂ ਦਾ ਜਨਮ ਦਿਨ ਮਨਾ ਰਹੇ ਹਾਂ। ਉਹਨਾਂ ਨੂੰ ਅਸੀਂ ਇੱਕ ਆਪਣਾ ਪ੍ਰੇਰਨਾ ਸਰੋਤ ਮੰਨ ਕੇ ਅਸੀਂ ਸਾਰੇ ਅੱਜ ਇਕੱਠੇ ਹੋਏ ਹਾਂ ਔਰ ਅਸੀਂ ਉਹਨਾਂ ਦੀ ਜਿਹੜੀਆਂ ਇੱਛਾਵਾਂ ਸੀ, ਜੋ ਉਹਨਾਂ ਦੇ ਏਮ ਸੀਗੇ, ਉਹਨਾਂ ਨੂੰ ਅਸੀਂ ਪੂਰੇ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ ਇਹਨਾਂ ਲਫ਼ਜ਼ਾਂ ਦੇ ਨਾਲ ਮੈਂ ਅਮਰਜੀਤ ਜੀ ਦਾ, ਬਾਬਾ ਜੀ ਦਾ ਤੇ ਪ੍ਰੀਤਮ ਸਿੰਘ ਜੀ ਦਾ, ਸਾਰੇ ਮੈਂਬਰਾਂ ਦਾ ਮੈਂ ਬਹੁਤ ਜ਼ਿਆਦਾ welcome ਕਰਦੀ ਹਾਂ ਔਰ ਇਹਨਾਂ ਨੂੰ ਪੂਰੇ ਆਪਣੇ ਸਾਥ ਦਾ ਵੀ, ਸਮਰਥਨ ਦਾ ਵੀ ਪੂਰਾ ਫੈਸਲਾ ਕਰਦੀ ਹਾਂ।
ਹਾਂਜੀ ਬਾਬਾ ਜੀ, ਅੱਜ ਸਰਦਾਰ ਬੂਟਾ ਸਿੰਘ ਜੀ ਦਾ ਜਨਮ ਦਿਨ ਮਨਾਇਆ ਜਾ ਰਿਹਾ ਜੀ, ਕੀ ਕਹਿਣਾ ਚਾਹੋਗੇ?
ਗੁਰੂ ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਬਹੁਤ ਹੀ ਸਤਿਕਾਰਯੋਗ ਕੇਂਦਰੀ ਗ੍ਰਹਿ ਮੰਤਰੀ ਸਰਦਾਰ ਬੂਟਾ ਸਿੰਘ ਜੀ, ਉਹਨਾਂ ਦਾ ਜਨਮ ਦਿਹਾੜਾ ਮਨਾਇਆ ਜਾ ਰਿਹਾ ਹੈ। ਇਹੋ ਜਿਹੇ ਸਾਨੂੰ ਲੀਡਰਾਂ ਦੀ ਬਹੁਤ ਜ਼ਰੂਰਤ ਹੈ, ਜਿਹਦੇ ਨਾਲ ਸਾਡੇ ਦੇਸ਼ ਤੇ ਸਮਾਜ ਨੂੰ ਬਹੁਤ ਵੱਡੀ ਸੇਧ ਮਿਲੀ ਔਰ ਬਹੁਤ ਉਹਨਾਂ ਨੇ ਉੱਚਾ ਯੋਗਦਾਨ ਇਸ ਸੰਸਾਰ ਵਾਸਤੇ ਪਾਇਆ। ਅਸੀਂ ਸਾਰੇ ਆਲ ਇੰਡੀਆ ਵਾਲਮੀਕਿ ਖਾਲਸਾ ਦਲ ਵੱਲੋਂ ਬਹੁਤ ਹੀ ਸਤਿਕਾਰਯੋਗ ਡਾਕਟਰ ਮਾਲਤੀ ਥਾਪਰ ਜੀ ਵੀ ਸਾਡੇ ਪਾਸ ਪਹੁੰਚੇ ਹੈ, ਉਹਨਾਂ ਨੂੰ ਵੀ ਅਸੀਂ ਆਲ ਇੰਡੀਆ ਵਾਲਮੀਕਿ ਖਾਲਸਾ ਦਲ ਵੱਲੋਂ ਜੀ ਆਇਆਂ ਕਹਿੰਦੇ ਹਾਂ। ਤੇ ਸਾਡੇ ਦਲ ਦੇ ਜਿਹਦੀ ਸਰਪ੍ਰਸਤੀ ਆਲ ਇੰਡੀਆ ਵਾਲਮੀਕਿ ਖਾਲਸਾ ਦਲ ਕੇਂਦਰੀ ਗ੍ਰਹਿ ਮੰਤਰੀ ਸਰਦਾਰ ਬੂਟਾ ਸਿੰਘ ਜੀ ਦੇ ਸਰਪ੍ਰਸਤ ਸੀ, ਉਹਨਾਂ ਵੱਲੋਂ ਹੀ ਬਾਬਾ ਪ੍ਰੀਤਮ ਸਿੰਘ ਦੇ ਨਾਲ ਰਲ ਕੇ ਇਹ ਜਿਹੜਾ ਆਲ ਇੰਡੀਆ ਵਾਲਮੀਕਿ ਖਾਲਸਾ ਦਲ ਦੀ ਸਥਾਪਨਾ ਕੀਤੀ ਗਈ। ਦਲ ਦੇ ਜਿਹੜੇ ਮੁੱਖ ਸਲਾਹਕਾਰ ਹੈ ਅੱਜ ਅਮਰਜੀਤ ਸਿੰਘ ਗਿੱਲ, ਉਹਨਾਂ ਦੇ ਨਾਲ ਅਸੀਂ ਰਲ ਮਿਲ ਕੇ ਸਾਰੇ ਉਹਨਾਂ ਦਾ ਜਿਹੜਾ 92ਵਾਂ ਜਿਹੜਾ ਜਨਮ ਦਿਹਾੜਾ ਉਹ ਮਨਾ ਰਹੇ ਹਾਂ। ਸਤਿਗੁਰੂ ਸੱਚੇ ਪਾਤਸ਼ਾਹ ਰਹਿਮਤ ਕਰਨ, ਐਸੇ ਲੀਡਰ ਸਾਡੇ ਦੇਸ਼ ਨੂੰ, ਸਾਡੇ ਸਮਾਜ ਨੂੰ ਐਸੇ ਲੀਡਰ ਬਖਸ਼ਿਸ਼ ਕਰਨ। ਉਹਨਾਂ ਦੀ ਜਿਹੜੀ ਘਾਟ ਹੈ ਜਾਣ ਦੀ, ਅੱਜ ਸਾਨੂੰ ਬਹੁਤ ਮਹਿਸੂਸ ਹੋ ਰਹੀ ਹੈ ਔਰ ਇਸੇ ਤਰ੍ਹਾਂ ਹੀ ਸਾਰੇ ਪਰਿਵਾਰ ਤੇ ਰਹਿਮਤਾਂ ਭਰਿਆ ਹੱਥ ਰੱਖਣ ਤੇ ਇਸੇ ਤਰ੍ਹਾਂ ਹੀ ਦਲ ਨੂੰ ਵੀ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।